ਇਹਦਾ ਜਦੋਂ ਰੇਟ ਅਸੀਂ ਪੁੱਛਦੇ ਸੀਗੇ, ਕਿਉਂਕਿ ਜ਼ਰੂਰਤ ਘੱਟ ਪੈਂਦੀ ਹੈ ਇਹਦੀ, ਤੇ ਰੇਟ ਇਹਦਾ 15,000 ਤੋਂ ਲੈ ਕੇ ਤਕਰੀਬਨ 32,000 ਰੁਪਈਆ ਸੀ। ਚਲੋ ਵੱਖੋ ਵੱਖਰੇ ਫਰਮਾਂ ਦੇ ਡਿਜ਼ਾਈਨ ਦਾ ਫਰਕ ਪੈ ਜਾਂਦਾ ਕੁਛ, ਪਰ ਆਪਾਂ ਨੂੰ ਇਹ ਸੀ ਵੀ ਘੱਟ ਪੈਸਿਆਂ 'ਚ ਬਣ ਜੇ, ਫਿਰ ਆਪਾਂ ਵੀ ਘਰੇ ਤਿਆਰ ਕੀਤਾ ਇਹ।
ਕਿੰਨੇ 'ਚ ਤਿਆਰ ਹੋਇਆ ਬਾਈ ਇਹ?
ਇਹ ਸਾਡਾ ਤਕਰੀਬਨ 8200 ਰੁਪਈਆ ਲੱਗ ਗਿਆ ਸੀਗਾ।
ਅੱਛਾ, ਸਿਰਫ ਹੀ।
ਹਾਂਜੀ, ਤੇ ਮਜ਼ਬੂਤੀ ਅਸੀਂ ਆਪਦੇ ਹਿਸਾਬ ਨਾਲ ਜਿੱਥੇ ਸਾਨੂੰ ਲੱਗਿਆ ਇੱਥੋਂ, ਹਾਲਾਂਕਿ ਲੋੜ ਨਹੀਂ ਸੀ ਇਹਨੂੰ ਮਜ਼ਬੂਤੀ ਦੀ, ਪਰ ਇਸ ਟੈਨ ਲਾਈ ਹੈ ਇੱਥੇ।
ਤੇ ਬਾਈ ਆਹ ਫਿਰ ਕਿਰਾਏ ਤੇ ਦੇਣ ਵਾਸਤੇ ਰੱਖੇ ਆ?
ਇਹ ਕਿਰਾਏ ਤੇ ਦੇਣ ਵਾਸਤੇ ਰੱਖੇ ਆ ਬਾਈ।
ਠੀਕ ਆ।
ਇਹ ਵੈਸੇ ਤਾਂ ਆਪਾਂ ਨੂੰ ਵੇਖ ਕੇ ਐਂ ਲੱਗਦਾ ਹੁੰਦਾ ਯਾਰ ਰਿਪੇਅਰ ਬਹੁਤ ਘੱਟ ਹੈ ਇਹਨਾਂ ਦੀ ਯਾਰ, ਵੀ ਇਹ ਪਰਤੇ ਸੁੱਕਾ ਸੌਦਾ ਜਾਂ ਪੈਸਾ ਬਹੁਤ ਬਣੀ ਜਾਂਦਾ।
ਹਾਂ। ਹਾਂ।
ਪਰ ਇਹ ਤਕਰੀਬਨ ਕਮੈਂਟਾਂ 'ਚ ਵੀ ਜਿਨ੍ਹਾਂ ਕੋਲੇ ਹੋਣਗੇ, ਇਹ 4 ਕੁ ਸਾਲ ਹੀ ਚੱਲਦੇ ਆ ਇਹ, ਐਦੂੰ ਬਾਅਦ ਲਾਈਫ ਹੈ ਨਹੀਂ।
ਅੱਛਾ।
ਪਰ ਸਾਨੂੰ 7-7 ਸਾਲ ਹੋ ਗਏ, ਅਸੀਂ ਆਪ ਤਿਆਰ ਕੀਤਾ ਸਮਾਨ ਵਿੱਚੋਂ ਇਹਦਾ।
ਠੀਕ। ਅੱਛਾ।
ਉਸ ਤੋਂ ਬਾਅਦ ਜਿੱਥੇ ਬਣਦੇ ਸੀਗੇ, ਉਹਨਾਂ ਨੇ ਵੀ ਇਹਨਾਂ ਨੂੰ ਵੇਖ ਕੇ ਇਹਦੇ 'ਚ ਤਬਦੀਲੀ ਕੀਤੀ ਵੀ ਗਰਾਰੀਆਂ, ਕਿਉਂਕਿ ਗਰਾਰੀਆਂ ਹੁੰਦੀਆਂ ਜਿਹੜੀਆਂ, ਉਹਦੇ ਅੱਧੀ ਕੁ ਇੰਚੀ ਦੰਦਾ ਹੁੰਦਾ।
ਹਾਂ। ਠੀਕ ਆ।
ਹੁਣ ਅੱਧੀ ਇੰਚੀ ਚੋਂ ਘਸਾਈ ਵੀ ਪੈਣੀ ਆ ਦੰਦੇ ਦੀ ਵੀ, ਸ਼ਾਫਟ ਦੀ ਵੀ ਘਸਾਈ ਪੈਣੀ ਆ, ਉਹ ਸਲਿੱਪ ਮਾਰਨ ਲੱਗ ਜਾਂਦੇ ਸੀ।
ਹੂੰ।
ਅਸੀਂ ਫਿਰ ਆਪਦੇ ਹਿਸਾਬ ਨਾਲ ਤਬਦੀਲ ਕੀਤਾ ਇਹਨਾਂ ਨੂੰ।
ਹੂੰ।
ਤੇ ਆਹ ਜਿਹੜੀ ਚੀਜ਼ ਆ, ਇਹ ਪਹਿਲਾਂ ਇੱਥੇ ਹੁੰਦਾ ਸੀ ਕੰਪਨੀ ਵੱਲੋਂ, ਖੜਾ ਹੋ ਪੁੱਤ, ਤੇ ਇੱਥੇ ਆਉਂਦਾ ਸੀ, ਇਹ ਕੰਪਨੀ ਨੇ ਇੱਥੇ ਲਾਇਆ ਸੀ।
ਹਾਂ।
ਉਹ ਕੀ ਹੁੰਦਾ, ਇੱਥੇ ਪਾ ਲੈਂਦੇ ਸੀ, ਲਿੰਕ ਇਹਦੇ ਚੜ ਜਾਂਦੀ ਸੀ, ਇਹ ਲੈਫਟ ਚੱਕਦੇ ਸੀ, ਇਹ ਟੁੱਟ ਕੇ ਡਿੱਗ ਪੈਂਦਾ ਸੀ।
ਹਾਂ। ਹੂੰ।
ਫਿਰ ਇਹਨੂੰ ਮਾੜਾ ਵੈਲਡਿੰਗ ਨਹੀਂ ਕਰਦਾ, ਇਹਨੂੰ ਚੰਗਾ ਵਧੀਆ ਵੈਲਡਿੰਗ ਕਰਨਾ ਪਊ, ਕਿਉਂਕਿ ਇਹਨੇ ਹੈਮਰ ਨੇ ਸਾਰੀ ਦਿਹਾੜੀ ਚੱਲਣਾ, 1.5 ਕੁਇੰਟਲ ਦੀ ਸੱਟ ਮਾਰਨੀ ਇਹਨੇ।
ਨਹੀਂ, ਸਹੀ ਗੱਲ, ਸਾਰੀ ਦਿਹਾੜੀ ਇਹਨੇ ਚੱਲ। ਹਾਂ।
ਫਿਰ ਅਸੀਂ ਉਸ ਤੋਂ ਬਾਅਦ ਇਹਨੂੰ ਅੱਗੇ ਕਰਾਇਆ ਇੱਥੇ।
ਠੀਕ ਆ।
ਹੁਣ ਉਹ ਜਿੰਨੇ ਵੀ ਪੀਸ ਬਣਾਉਂਦੇ ਉਹਨਾਂ ਦੇ ਇੱਥੇ ਹੀ ਆਉਂਦਾ। ਹਾਂ, ਸਾਰਿਆਂ ਦੇ।
ਅੱਛਾ, ਇਹ ਤੁਹਾਡੇ ਤੋਂ ਸਿੱਖ ਗਏ ਉਹ ਚੀਜ਼।
ਹਾਂਜੀ, ਉਹਨਾਂ ਨੇ ਇੱਕ ਸਾਡੇ ਕੋਲ ਹੋਰ ਮਸ਼ੀਨ ਆ ਬਜਰੀ ਬਣਾਉਣ ਵਾਲੀ, ਉਹਦੇ ਵਿੱਚ ਵੀ ਕਾਫੀ ਤਬਦੀਲੀ ਕੀਤੀ, ਤੇ ਹੁਣ ਵਾਲੇ ਮਾਡਲ ਆ ਜਿਹੜੇ ਉਹ ਐਂ ਕਰਤੇ ਉਹਨਾਂ ਨੇ।
ਹਾਂ। ਉਹਦੇ 'ਚ ਇੱਕ ਚੀਜ਼ ਮੈਨੂੰ ਬਹੁਤ ਗਲਤ ਲੱਗਦੀ ਆ, ਉਹ ਫਰਕ ਥੋੜਾ ਜਿਹਾ ਪਾਉਂਦੇ ਆ, ਫਰਕ ਜ਼ਿਆਦਾ ਪੈਸਿਆਂ ਦਾ ਵਧਾ ਦਿੰਦੇ ਆ। ਕੰਮ ਉਹ ਕੁਛ ਨਹੀਂ, ਉਹ ਸਿੱਧਾ ਸਾਰਾ ਚੱਲਦੀ ਜਿਹੜੀ ਕਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ,
ਕਹਿੰਦੇ ਆ ਗੇਅਰ ਲਵਾ ਲਓ ਵੱਖਰਾ, ਪੈਸੇ ਇੰਨੇ ਵੱਖਰੇ ਲੱਗਣਗੇ, ਤੇ ਉਹ ਨੁਕਸ ਬਹੁਤ ਵੱਡਾ, ਉਹ ਸਟਾਰਟ ਨਹੀਂ ਹੁੰਦਾ ਛੇਤੀ ਇੰਜਨ ਉਹਦਾ।
ਹਾਂ ਹਾਂ ਹਾਂ, ਨੁਕਸ ਬਹੁਤ ਵੱਡਾ ਹੁੰਦਾ, ਨਹੀਂ ਹੁੰਦਾ ਜੀ। ਤੇ ਹੁਣ ਅਸੀਂ ਸਾਡੇ ਕੋਲੇ ਵਧੀਆ ਚੱਲੀ ਜਾਂਦੇ, 7 ਸਾਲ ਹੋ ਗਏ ਸਾਨੂੰ, ਇਹ 'ਚ ਹੁਣ ਕੋਈ ਦਿੱਕਤ ਨਹੀਂ।
ਹਾਂ।
ਇੱਕ ਵਾਰੀ ਸੀਜ਼ਨ 'ਚ ਰਿਪੇਅਰ ਕਰਦੇ ਹਾਂ, ਤਕਰੀਬਨ ਸਾਡੇ ਕੋਲੇ ਸਾਲ ਭਰ ਚੱਲ ਜਾਂਦਾ ਵਧੀਆ।
ਠੀਕ ਆ, ਠੀਕ। ਠੀਕ ਆ।
ਹਾਂਜੀ,
ਤੇ ਇੱਕ ਆ ਗਿਆ ਤਹਿ ਤੋੜ ਬਈ, ਇਹ ਵੀ ਆਪ ਤਿਆਰ ਕੀਤਾ ਹੈ?
ਇਹ ਤਹਿ ਤੋੜ ਦੀ ਜ਼ਰੂਰਤ ਪਹਿਲਾਂ ਤਾਂ ਆਪਾਂ ਨੂੰ ਪੈਂਦੀ ਜਿਵੇਂ ਸੇਮ ਵਾਲੇ ਇਲਾਕਿਆਂ, ਤੁਹਾਨੂੰ ਪਤਾ ਹੀ, ਤੁਸੀਂ ਕਾਫੀ ਵੀਡੀਓ ਪਾਈਆਂ ਪਹਿਲਾਂ ਵੀ।
ਹਾਂ।
ਹੁਣ ਇਹਦੀ ਸਿੱਧੀ ਬਿਜਾਈ 'ਚ ਬੜੀ ਜ਼ਰੂਰਤ ਪੈਣ ਲੱਗ ਗਈ ਝੋਨੇ ਵਾਲੇ, ਕਿਉਂਕਿ ਜਦੋਂ ਰਾਤ ਨੂੰ ਪਾਣੀ ਜਾਂ ਲਾਉਣੇ ਆਪਾਂ ਨੂੰ ਇਹ ਹੁੰਦਾ ਵੀ ਸਵੇਰ ਤੱਕ ਪਾਣੀ ਨਾ ਖੜੇ ਵਿੱਚ ਇਹਦੇ।
ਹਾਂ। ਹੂੰ।
ਸਿੱਧੀ ਬਿਜਾਈ 'ਚ ਬਹੁਤ ਕਾਮਯਾਬ ਚੀਜ਼ ਆ। ਉਧਰੋਂ ਇਹ ਜਿਵੇਂ ਕਣਕ ਵੇਲੇ ਵੀ ਵਧੀਆ ਚੀਜ਼ ਆ।
ਹੂੰ।
ਇਹਦਾ ਜਦੋਂ ਰੇਟ ਅਸੀਂ ਪੁੱਛਦੇ ਸੀਗੇ, ਕਿਉਂਕਿ ਜ਼ਰੂਰਤ ਘੱਟ ਪੈਂਦੀ ਹੈ ਇਹਦੀ, ਤੇ ਰੇਟ ਇਹਦਾ 15,000 ਤੋਂ ਲੈ ਕੇ ਤਕਰੀਬਨ 32,000 ਰੁਪਈਆ ਸੀ।
ਹੂੰ।
ਚਲੋ ਵੱਖੋ ਵੱਖਰੇ ਫਰਮਾਂ ਦੇ ਡਿਜ਼ਾਈਨ ਦਾ ਫਰਕ ਪੈ ਜਾਂਦਾ ਕੁਛ, ਪਰ ਆਪਾਂ ਨੂੰ ਇਸ ਵੀ ਘੱਟ ਪੈਸਿਆਂ 'ਚ ਬਣ ਜੇ, ਫਿਰ ਆਪਾਂ ਵੀ ਘਰੇ ਤਿਆਰ ਕੀਤਾ ਇਹ ਸਾਡਾ ਤਕਰੀਬਨ 8200 ਰੁਪਈਆ ਲੱਗ ਗਿਆ ਸੀਗਾ।
ਕਿੰਨੇ 'ਚ ਤਿਆਰ ਹੋਇਆ ਬਈ ਇਹ? ਅੱਛਾ, ਸਿਰਫ ਹੀ।
ਹਾਂਜੀ, ਤੇ ਮਜ਼ਬੂਤੀ ਅਸੀਂ ਆਪਦੇ ਹਿਸਾਬ ਨਾਲ ਜਿੱਥੇ ਸਾਨੂੰ ਲੱਗਿਆ ਇੱਥੋਂ, ਹਾਲਾਂਕਿ ਲੋੜ ਨਹੀਂ ਸੀ ਇਹਨੂੰ ਮਜ਼ਬੂਤੀ ਦੀ, ਪਰ ਇਸ ਟੈਨ ਲਾਈ ਹੈ ਇੱਥੇ, ਹਲਾਂ ਵਾਲੀ ਟੈਨ ਹੁੰਦੀ ਜਿਹੜੀ।
ਹੂੰ। ਤੇ ਵਜਨ ਕਿੰਨਾ ਹੋ ਗਿਆ ਇਹਦਾ?
ਵਜਨ ਹੋਣਾ ਤਕਰੀਬਨ 1.5 ਕੁਆਂਟਲ ਦੇ ਨੇੜੇ ਤੇ ਵਜਨ ਹੈਗਾ।
ਫਿਰ ਉਹੀ ਵਜਨ ਜਿਹੜਾ ਉਹਨਾਂ ਉਹ ਦਿੰਦੇ ਆ 15,000 ਚ, ਉਹਨਾਂ ਤੋਂ ਹੀ
ਹਾਂਜੀ ਹਾਂਜੀ, ਵਜਨ ਉਨਾ ਹੀ ਬਣ ਗਿਆ, ਪਰ ਮਜ਼ਬੂਤੀ ਅਸੀਂ ਆਪਦੇ ਹਿਸਾਬ ਨਾਲ ਦੇਤੀ ਇਹਨੂੰ।
ਆਪਦੇ ਹਿਸਾਬ ਨਾਲ।
ਹਾਂਜੀ, ਮਜ਼ਬੂਤੀ ਆਪਦੇ ਹਿਸਾਬ ਨਾਲ ਦੇਤੀ।
ਸਹੀ ਗੱਲ ਆ।
ਹੁਣ ਐਂ ਸੀ ਜੇ ਕਿਸੇ ਫਰਮ ਤੋਂ ਲੈਂਦੇ ਆਪਾਂ ਸਸਤੇ ਰੇਟ 'ਚ ਵੀ, ਤੇ 15,000 ਤੋਂ ਘੱਟ ਨਹੀਂ ਮਿਲਦਾ ਹੈਗਾ।
ਹੂੰ। ਨਹੀਂ ਮਿਲਦਾ 14-15 ਹਜ਼ਾਰ ਦਾ ਘੱਟ ਤੋਂ ਘੱਟ।
ਤੇ ਆਪਾਂ ਨੂੰ ਵੇਖ ਲਓ ਵੀ ਅੱਧ ਕੁ ਮੁੱਲ 'ਚ ਪੈ ਗਿਆ ਤਕਰੀਬਨ।
ਅੱਧ ਚ ਹੀ ਪੈ ਗਿਆ, ਸਹੀ।
ਬਾਕੀ ਐ ਸੀ ਵੀ ਜਿਵੇਂ ਆਪਾਂ ਨੂੰ ਠੀਕ ਲੱਗਿਆ ਉਵੇਂ ਤਿਆਰ ਕਰ ਲਿਆ ਆਪਾਂ।
ਹੂੰ।
ਹਾਂਜੀ।